ਗੁਰਮੁਖ ਪਿਆਰਿਓ, ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ, ਸਾਡਾ ਮਨ ਜਿਹੜਾ ਬਹੁਤ ਮਨ ਆਈਆਂ ਕਰਦਾ। ਇੱਦਾਂ ਹੀ ਹੋਇਆ, ਕਿਸੇ ਸਾਧੂ ਦੇ ਕੋਲ ਕਿਸੇ ਸੱਜਣ ਨੇ ਜਾ ਕੇ ਆਖਿਆ ਵੀ ਮੈਂ ਨਹੀਂ ਮੰਨਦਾ ਕਿ ਆਪਾਂ ਸਾਰੇ ਰੱਬ ਦਾ ਦਿੱਤਾ ਖਾਂਦੇ ਹਾਂ। ਬਾਣੀ ਵਿੱਚ ਪੰਕਤੀ ਆ ਨਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਉਹ ਸਾਧੂ ਰੱਬ ਦਾ ਸ਼ੁਕਰਾਨਾ ਕਰਦਾ ਸੀ, ਕਹਿੰਦਾ ਮੈਂ ਕਿਵੇਂ ਮੰਨ ਲਾਂ, ਆਪਾਂ ਆਪਣੀ ਮਿਹਨਤ ਕਰਦੇ ਹਾਂ, ਆਪਣੀ ਮਿਹਨਤ ਕਿਰਤ ਕਮਾਈ ਦੇ ਨਾਲ ਖਾਂਦੇ ਹਾਂ, ਘਰ ਬਣਾਉਂਦੇ ਹਾਂ, ਰੱਬ ਦਾ ਦਿੱਤਾ ਕੌਣ ਖਾਂਦਾ। ਸਾਧੂ ਨੇ ਆਖਿਆ ਇੱਦਾਂ ਦੀ ਗੱਲ ਨਹੀਂ ਹੁੰਦੀ, ਬੜਾ ਸਮਝਾਇਆ ਪਰ ਸਮਝਿਆ ਨਹੀਂ। ਕੁਝ ਲੋਕ ਹੁੰਦੇ ਆ ਜਿੱਦੀ ਹੁੰਦੇ ਆ, ਮੰਨਿਆ ਨਹੀਂ ਜੀ। ਫਿਰ ਕਹਿੰਦੇ ਕੱਲ੍ਹ ਨੂੰ ਇਉਂ ਕਰੂੰਗਾ ਮੈਂ, ਕੱਲ੍ਹ ਨੂੰ ਮੈਂ ਭੋਜਨ ਨਹੀਂ ਖਾਵਾਂਗਾ ਅਤੇ ਦੇਖੂੰਗਾ ਰੱਬ ਮੈਨੂੰ ਕਿਵੇਂ ਖਵਾ ਦੂਗਾ। ਮੈਂ ਪੱਕਾ ਮਨ ਦੇ ਵਿੱਚ ਧਾਰ ਲੈਣਾ ਵੀ ਕੱਲ੍ਹ ਨੂੰ ਪ੍ਰਸ਼ਾਦਾ ਨਹੀਂ ਛਕਣਾ, ਰੋਟੀ ਨਹੀਂ ਖਾਣੀ, ਦੇਖੂੰ ਰੱਬ ਮੈਨੂੰ ਕਿਵੇਂ ਖਵਾਊਗਾ। ਸਾਧੂ ਹੁਣ ਪਹੁੰਚਿਆ ਹੋਇਆ ਸੀ, ਕਹਿਣ ਲੱਗਾ ਜੇ ਤੂੰ ਹੱਠ ਕਰਦਾ, ਇਹਨਾਂ ਗੱਲਾਂ ਦੀ ਜਿੱਦ ਕਰਦਾ, ਤੇ ਉਹ ਅਕਾਲ ਪੁਰਖ ਤੈਨੂੰ ਰੱਬ ਦਿਖਾ ਦੇਵੇਗਾ, ਤੈਨੂੰ ਖਵਾ ਦੇਵੇਗਾ ਆਪੇ, ਜੇ ਤੂੰ ਨਹੀਂ ਖਾਵੇਂਗਾ, ਕਿਉਂਕਿ ਦੇਣ ਵਾਲਾ ਦਾਤਾ ਉਹੀ ਆ। ਇਹ ਕਹਿ ਕੇ ਸਾਧੂ ਨੂੰ ਉੱਥੋਂ ਆ ਗਿਆ। ਉੱਥੋਂ ਆ ਕੇ ਆਪਦੇ ਘਰ ਵਿੱਚ ਆਇਆ ਤੇ ਇਹਨੇ ਕੁਝ ਵੀ ਨਹੀਂ ਛਕਿਆ, ਕਿਉਂਕਿ ਪ੍ਰਣ ਕੀਤਾ ਸੀ ਸਾਰਾ ਦਿਨ ਮੈਂ ਕੁਝ ਨਹੀਂ ਛਕਣਾ। ਤੇ ਘਰ ਦੇ ਵਿੱਚ ਹੁਣ ਜਿਹੜੀਆਂ ਚੀਜ਼ਾਂ ਖਾਣ ਵਾਸਤੇ ਦੂਜੇ ਜੀਆਂ ਲਈ ਬਣੀਆਂ ਨੇ, ਮਨ ਵਿੱਚ ਇਹਦੇ ਹੈ ਵੀ ਜਦੋਂ ਮੈਂ ਇਹਨਾਂ ਵੱਲ ਦੇਖੂੰਗਾ ਤੇ ਮਨ ਦੇ ਵਿੱਚ ਤਾਂ ਹੁਣ ਭੁੱਖ ਜਿਹੜੀ ਆ ਬੰਦੇ ਨੂੰ ਲੱਗਦੀ ਹੋਈ ਆ। ਸਵੇਰੇ ਆਪਾਂ ਪ੍ਰਸ਼ਾਦਾ ਛਕਦੇ ਹਾਂ, ਕਈ ਦੁਪਹਿਰੇ ਵੀ ਖਾਂਦੇ ਆ, ਸ਼ਾਮ ਨੂੰ ਵੀ, ਵੀ ਮਨ ਦੇ ਵਿੱਚ ਲਾਲਚ ਨਾ ਆ ਜੇ ਦੇਖ ਕੇ ਘਰ ਵਿੱਚ ਜਿਹੜੇ ਪਦਾਰਥ ਬਣੇ ਆ, ਇਹਦੋਂ ਬਿਹਤਰ ਇਹ ਹੋਊਗਾ ਘਰੋਂ ਬਾਹਰ ਚਲਿਆ ਜਾਂਦਾ, ਜਦੋਂ ਇਹ ਪ੍ਰਸ਼ਾਦਾ ਛਕ ਲੈਣਗੇ ਤੇ ਉਦੋਂ ਵਾਪਸ ਆ ਜਾਊਂਗਾ। ਮਨ ਦੇ ਵਿੱਚ ਉਹਨੇ ਸੋਚੀ ਆ ਤੇ ਚਲਿਆ ਗਿਆ ਉੱਥੋਂ ਬਾਹਰ। ਤੁਰਦਾ ਤੁਰਦਾ ਸੈਰ ਕਰਦਾ ਕਰਦਾ ਬੜੀ ਦੂਰ ਆਇਆ ਤੇ ਸਾਹਮਣੇ ਇੱਕ ਜੰਗਲ ਆ। ਜੰਗਲ ਦੇ ਵਿੱਚ ਕੀ ਵੇਖਦਾ ਕਿ ਉੱਥੇ ਇੱਕ ਭੋਜਨ ਦੇ ਜਿਹੜੇ ਭਰ ਕੇ ਡੱਬੇ ਭਰੇ ਪਏ ਆ, ਵਿੱਚ ਹੀ ਉਹਦੇ ਚੌਲ ਆ, ਦਾਲ ਆ, ਪ੍ਰਸ਼ਾਦਾ, ਪਰ ਉੱਥੇ ਨੇੜੇ ਤੇੜੇ ਕੋਈ ਨਹੀਂ ਹੈ। ਇਹ ਉੱਥੇ ਖੜ੍ਹ ਕੇ ਦੇਖਣ ਲੱਗਾ ਵੀ ਇਹ ਰੱਬ ਦੀ ਕੋਈ ਮਾਇਆ ਤਾਂ ਨਹੀਂ। ਇਹਨੇ ਸੋਚਿਆ ਪਹਿਲਾਂ ਵੀ ਦੇਖੋ ਇਹ ਜੰਗਲ ਦੇ ਵਿੱਚ ਇਹ ਭੋਜਨ ਕਿਵੇਂ ਆ ਸਕਦਾ। ਫਿਰ ਇਹਨੇ ਮਨ ਦੇ ਵਿੱਚ ਸੋਚਿਆ ਵੀ ਜੇ ਮਾਇਆ ਹੋਈ ਵੀ ਰੱਬ ਦੀ ਤੇ ਮੈਂ ਇਹ ਤੋਂ ਕੀ ਲੈਣਾ, ਉੱਥੋਂ ਪਾਸੇ ਲੰਘ ਜਾਂਦਾ ਹੈ। ਇੰਨੇ ਚਿਰ ਦੇ ਵਿੱਚ ਕੀ ਹੁੰਦਾ, ਉੱਥੇ ਘੋੜਿਆਂ 'ਤੇ ਚੜ੍ਹ ਕੇ ਡਾਕੂ ਆਉਂਦੇ ਆ, ਕਿਉਂਕਿ ਇੱਥੇ ਕੋਈ ਬੈਠ ਕੇ ਪ੍ਰਸ਼ਾਦਾ ਛਕ ਰਿਹਾ ਸੀ। ਉਹ ਵੀ ਇਸ ਤਰ੍ਹਾਂ ਹੀ ਡਰਦਾ ਮਾਰਾ ਵਿੱਚੋਂ ਛੱਡ ਕੇ ਭੱਜ ਗਿਆ ਸੀ, ਕਿਉਂਕਿ ਇਹ ਇਲਾਕਾ ਡਾਕੂਆਂ ਦਾ ਸੀ, ਇੱਥੋਂ ਲੰਘਦੇ ਰਹਿੰਦੇ ਸੀ ਡਾਕੂ। ਡਾਕੂ ਆਏ ਤੇ ਉਹਨਾਂ ਨੇ ਜੰਗਲ ਦੇ ਵਿੱਚ ਦੇਖਿਆ ਵੀ ਪ੍ਰਸ਼ਾਦਾ ਪਿਆ, ਲੁੱਟ ਮਾਰ ਕਰਕੇ ਆਏ ਸੀ, ਭੁੱਖ ਬੜੀ ਲੱਗੀ ਸੀ ਉਹਨਾਂ ਨੂੰ। ਕਹਿੰਦੇ ਲਓ ਅੱਜ ਤਾਂ ਗੱਲ ਬਣ ਗਈ, ਮਾਲ ਵੀ ਮਿਲ ਗਿਆ ਤੇ ਅੱਜ ਪ੍ਰਸ਼ਾਦਾ ਵੀ ਮਿਲ ਗਿਆ। ਉਹ ਦੇਖੋ ਸਾਹਮਣੇ ਕਿਵੇਂ ਡੱਬੇ ਉਹਨਾਂ ਦੇ ਵਿੱਚ ਭਰ ਭਰ ਕੇ ਦਾਲ ਤੇ ਚੌਲ ਰੱਖੇ ਹੋਏ ਆ। ਪਰ ਉਹਨਾਂ ਵਿੱਚ ਇੱਕ ਬੰਦਾ ਸੀ ਜਿਹੜਾ ਡਾਕੂ ਨੂੰ ਕਹਿਣ ਲੱਗਾ, ਉਹਨਾਂ ਦਾ ਸਾਥੀ, ਵੀ ਮਤਾਂ ਹੋਵੇ ਇਹਦੇ ਵਿੱਚ ਜ਼ਹਿਰ ਹੋਵੇ ਕਿਤੇ, ਆਪਾਂ ਇੱਥੋਂ ਦੀ ਲੰਘਦੇ ਰਹਿੰਦੇ ਹਾਂ, ਆਉਂਦੇ ਜਾਂਦੇ ਰਹਿੰਦੇ ਹਾਂ, ਵੀ ਕਿਸੇ ਨੇ ਜਾਣ ਬੁੱਝ ਕੇ ਸਾਨੂੰ ਮਾਰਨ ਦੀ ਸਕੀਮ ਲਾਈ ਹੋਵੇ। ਕਹਿੰਦੇ ਫਿਰ ਬੰਦਾ ਵੀ ਨੇੜੇ ਤੇੜੇ ਹੋਣਾ ਚਾਹੀਦਾ, ਲੱਭੋ ਉਹਨੂੰ। ਘੋੜਿਆਂ 'ਤੇ ਸਵਾਰ ਹੋ ਕੇ ਜਦੋਂ ਲੱਭਦੇ ਆ, ਹੋਰ ਤਾਂ ਕੋਈ ਨਹੀਂ ਲੱਭਿਆ, ਇਹੀ ਪਿਆਰਾ ਲੱਭ ਗਿਆ ਜਿਹੜਾ ਕਹਿੰਦਾ ਸੀ ਮੈਂ ਰੱਬ ਦਾ ਦਿੱਤਾ ਨਹੀਂ ਖਾਂਦਾ, ਆਪਣਾ ਹੀ ਦਿੱਤਾ ਖਾਂਦਾ, ਅਤੇ ਅੱਜ ਮੈਂ ਰੋਟੀ ਨਹੀਂ ਖਾਣੀ, ਦੇਖੂੰਗਾ ਵੀ ਰੱਬ ਮੈਨੂੰ ਕਿਵੇਂ ਖਵਾਲੂਗਾ। ਰੱਬ ਨੂੰ ਭਾਵ ਕਿ ਉੱਥੇ ਸਾਧੂ ਨੂੰ ਇਹਨੇ ਇੱਕ ਪਰਖ ਕੀਤੀ ਸੀ ਵੀ ਇੱਦਾਂ ਨਹੀਂ ਹੋ ਸਕਦਾ ਕਦੇ। ਡਾਕੂਆਂ ਦਾ ਸਰਦਾਰ ਦੇ ਸਾਹਮਣੇ ਉਹਨੂੰ ਪੇਸ਼ ਕੀਤਾ ਗਿਆ, ਲੈ ਆਏ ਫੜ ਕੇ। ਕਹਿੰਦੇ ਆਹ ਪ੍ਰਸ਼ਾਦਾ ਤੂੰ ਹੀ ਰੱਖਿਆ ਨਾ ਸਾਨੂੰ ਮਾਰਨ ਲਈ? ਕਹਿੰਦਾ ਨਹੀਂ ਜੀ, ਮੈਂ ਤਾਂ ਆਪ ਇੱਥੇ ਪਹਿਲੀ ਵਾਰੀ ਆਇਆ ਇਹ ਇਲਾਕੇ ਵਿੱਚ, ਮੈਂ ਨਹੀਂ ਰੱਖਿਆ। ਬੜੇ ਤਰਲੇ ਕੀਤੇ। ਕਹਿੰਦੇ ਨਹੀਂ, ਸਾਨੂੰ ਲੱਗੀ ਆ ਭੁੱਖ, ਅਸੀਂ ਇਹ ਖਾਣ ਤੋਂ ਪਹਿਲਾਂ ਚੈੱਕ ਕਰਾਂਗੇ ਕਿਤੇ ਇਹਦੇ ਵਿੱਚ ਜ਼ਹਿਰ ਤਾਂ ਨਹੀਂ ਮਿਲੀ ਹੋਈ। ਲੈ ਤੂੰ ਖਾ ਕੇ ਦੇਖ, ਜੇ ਤੂੰ ਖਾ ਕੇ ਮਰ ਗਿਆ ਤੇ ਜ਼ਹਿਰ ਮਿਲੀ ਆ, ਨਹੀਂ ਤਾਂ ਅਸੀਂ ਵੀ ਛਕ ਲਾਂਗੇ। ਵੀ ਜੇ ਤੂੰ ਨਹੀਂ ਵੀ ਰੱਖਿਆ ਤਾਂ ਵੀ ਹੁਣ ਪਰਖ ਤਾਂ ਅਸੀਂ ਕਰਨੀ ਆ। ਬੰਨ੍ਹ ਲਿਆ, ਨਹੀਂ ਖਾ ਰਿਹਾ ਇਹ ਪ੍ਰਸ਼ਾਦਾ ਵੀ ਕਿਤੇ ਸੱਚੀ ਨਾ ਜ਼ਹਿਰ ਹੋਵੇ। ਚਪੇੜਾਂ ਮਾਰ ਮਾਰ ਕੇ ਇਹਨੂੰ ਉਹਨਾਂ ਨੇ ਫਿਰ ਇਹ ਭੋਜਨ ਜਿਹੜਾ ਸੀ ਛਕਾ ਦਿੱਤਾ। ਖਾਧਾ ਤੇ ਮਰਿਆ ਤਾਂ ਨਹੀਂ, ਕਿਉਂਕਿ ਜ਼ਹਿਰ ਨਹੀਂ ਸੀ ਉਹਦੇ ਵਿੱਚ। ਅਤੇ ਬਾਅਦ ਵਿੱਚ ਸਾ ਜਿਹੜੇ ਉੱਥੇ ਆਏ ਸੀ ਡਾਕੂ ਲੁਟੇਰੇ, ਉਹਨਾਂ ਨੇ ਵੀ ਇਹ ਖਾਧਾ, ਉਹਨਾਂ ਨੇ ਰੱਜ ਰੱਜ ਕੇ ਖਾਧਾ। ਫਿਰ ਫਿਰ ਇਹਨੂੰ ਛੱਡ ਦਿੱਤਾ, ਕਹਿੰਦੇ ਠੀਕ ਆ, ਤੇਰਾ ਕੋਈ ਕਸੂਰ ਨਹੀਂ। ਅਤੇ ਰੋਂਦਾ ਰੋਂਦਾ ਨਾ ਉਹ ਸਾਧੂ ਦੀ ਕੁੱਲੀ ਵਿੱਚ ਆਇਆ, ਜਿੱਥੇ ਸਾਰੀ ਗੱਲਬਾਤ ਇੱਕ ਦਿਨ ਪਹਿਲਾਂ ਕਰਕੇ ਗਿਆ ਸੀ। ਆ ਕੇ ਕਹਿਣ ਲੱਗਾ, ਸਾਧੂ ਜਨੋ, ਤੁਸੀਂ ਤਾਂ ਸੱਚ ਹੀ ਕਹਿੰਦੇ ਸੀ, ਬਿਲਕੁਲ ਸੱਚੀ ਗੱਲ ਸੀ, ਆਪਾਂ ਸਾਰੇ ਰੱਬ ਦਾ ਦਿੱਤਾ ਹੀ ਖਾਂਦੇ ਹਾਂ, ਅਤੇ ਜੇ ਉਹ ਆਪਦੀ ਆਈ 'ਤੇ ਆ ਜੇ, ਆਪਾਂ ਅੜੀ ਕਰੀਏ, ਉਹ ਚਪੇੜਾਂ ਮਾਰ ਮਾਰ ਕੇ ਵੀ ਖਵਾਉਂਦਾ। ਕਹਿੰਦਾ ਹੁਣ ਤਾਂ ਮੈਨੂੰ ਇਹ ਵੀ ਪਤਾ ਲੱਗ ਗਿਆ ਕਿ ਰੱਬ ਦੀ ਕਰਨੀ ਐਸੀ ਆ ਵੀ ਜੇ ਆਪਦੀ ਆਈ 'ਤੇ ਆ ਜੇ ਤੇ ਚਪੇੜਾਂ ਮਾਰ ਮਾਰ ਕੇ ਪ੍ਰਸ਼ਾਦਾ ਛਕਾਉਂਦਾ। ਫਿਰ ਉਹ ਗਲਤੀ ਹੋ ਗਈ ਮੈਥੋਂ, ਬੜੀ ਵੱਡੀ ਭੁੱਲ ਹੋ ਗਈ ਵੀ ਮੈਂ ਭੁੱਲਿਆ ਹੋਇਆ ਸੀ, ਰੱਬ ਨੂੰ ਮੈਂ ਚੈਲੰਜ ਕੀਤਾ ਸੀ। ਕਹਿਣ ਦਾ ਭਾਵ ਇਹ ਆ ਗੁਰਮੁਖੋ, ਕਈ ਵਾਰੀ ਅਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ ਵੀ ਇਹ ਰੱਬ ਹੀ ਸਾਨੂੰ ਦੇ ਰਿਹਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਕਈ ਵਾਰੀ ਅਸੀਂ ਬਹੁਤ ਚੀਜ਼ਾਂ ਇਹੋ ਜਿਹੀਆਂ ਕਰਦੇ ਹਾਂ। ਅਤੇ ਇੱਦਾਂ ਹੀ ਇੱਕ ਬਹੁਤ ਸੁੰਦਰ ਸ ਕਥਾ ਆਉਂਦੀ ਆ ਜੀ, ਸਾਖੀ ਆਉਂਦੀ ਆ, ਆਓ ਆਪਾਂ ਸਰਵਣ ਕਰੀਏ। ਅੰਬਰੀਕ ਰਾਜਾ ਸੀ, ਪਰ ਸੰਤ ਮਹਾਤਮਾ ਜੀ ਦਾ ਬਹੁਤ ਸ਼ਰਧਾਲੂ ਸੀ। ਕੁਝ ਰਾਜੇ ਹੁੰਦੇ ਆ ਨਾ ਜਿਹੜੇ ਬਹੁਤ ਜ਼ਿਆਦਾ ਸ਼ਰਧਾ ਰੱਖਦੇ ਹੁੰਦੇ ਆ, ਅਤੇ ਉਹ ਰਾਜ ਭਾਗ ਦੇ ਕੰਮ ਕਰਦਾ ਹੋਇਆ ਵੀ ਨਿਰਲੇਪ ਸੀਗਾ। ਹਰ ਸਮੇਂ ਰਾਮ ਨਾਮ ਦਾ ਸਿਮਰਨ ਕਰਨਾ, ਮਹਾਤਮਾਵਾਂ ਨੂੰ ਪਿਆਰ ਕਰਨਾ, ਅਦਬ ਸਤਿਕਾਰ ਕਰਨਾ।
ਨਾਲ ਹੀ ਜਿਹੜਾ ਅੰਬਰੀਕ ਰਾਜਾ ਸੀ ਉਹ ਕ੍ਰਿਸ਼ਨ ਭਗਵਾਨ ਨੂੰ ਬਹੁਤ ਜ਼ਿਆਦਾ ਮੰਨਦਾ ਸੀਗਾ। ਉਹ ਯੁੱਗ ਸਮੇਂ ਪ੍ਰਚਲਿਤ ਸੀਗੇ। ਉਹ ਵਰਤ ਵੀ ਰੱਖਦਾ ਹੁੰਦਾ ਸੀ ਇਕਾਦਸ਼ੀ ਦਾ। ਹੁਣ ਵਰਤ ਰੱਖਦਾ ਸੀ ਜਦੋਂ, ਦਾਨ ਪੁੰਨ ਵੀ ਕਰਦਾ ਸੀ, ਇਹਦਾ ਜਸ ਬੜਾ ਵੱਧ ਗਿਆ। ਦੁਰਵਾਸ਼ਾ ਰਿਖੀ ਨੇ ਅੰਬਰੀਕ ਭਗਤ ਦੇ ਵਰਤ ਰੱਖਣ ਬਾਰੇ ਸੁਣਿਆ ਇੱਕ ਵਾਰ ਮਹਾਤਮਾ ਜੀ ਨੇ। ਬਹੁਤ ਪਹੁੰਚੀ ਹੋਈ ਰੂਹ ਸੀ ਦੁਰਵਾਸ਼ਾ ਰਿਖੀ, ਪਰ ਗਰਮ ਸੁਭਾਅ ਦੇ ਵੀ ਬਹੁਤ ਸੀਗੇ। ਉਹਨੇ ਕੀ ਕੀਤਾ, ਸ਼ਕੁੰਤਲਾ ਤੇ ਅਨੇਕਾਂ ਹੋਰ ਜਿਹੜੇ ਪੁਰਸ਼ ਸੀ ਇਹਨਾਂ ਨੂੰ ਸ਼ਰਾਪ ਦੇ ਕੇ ਬਿਪਤਾ 'ਚ ਪਾਇਆ ਸੀ ਪਹਿਲਾਂ ਹੀ। ਅਚਾਨਕ ਅੰਬਰੀਕ ਭਗਤ ਜੀ ਦੁਰਵਾਸ਼ਾ ਰਿਸ਼ੀ ਨੂੰ ਮਿਲ ਪਏ ਆ। ਉਹਨਾਂ ਨੂੰ ਵੀ ਰਾਜੇ ਨੇ ਨਿਮੰਤਰਣ ਦੇ ਦਿੱਤਾ। ਦੁਰਵਾਸ਼ਾ ਜੀ ਇਸ਼ਨਾਨ ਕਰਨ ਵਾਸਤੇ ਜਮਨਾ ਦਰਿਆ ਤੇ ਗਏ ਆ। ਬੜੀ ਸੋਹਣੀ ਕਥਾ ਸਾਰੀ ਸੁਣਿਓ ਜੀ। ਨਿੱਤ ਕਰਮ ਅਨੁਸਾਰ ਆਪਣੀ ਪਾਠ ਪੂਜਾ ਜਿਹੜਾ ਨਿਤਨੇਮ ਸੀ ਆਪਦਾ ਕੀਤਾ ਨਦੀ ਕਿਨਾਰੇ ਤੇ। ਬੜੀ ਦੇਰ ਹੋ ਗਈ ਆ। ਉਧਰ ਅੰਬਰੀਕ ਜੀ ਘਰ ਵਿੱਚ ਉਡੀਕੀ ਜਾਂਦੇ ਆ ਵੀ ਥੋੜ੍ਹਾ ਸਮਾਂ ਰਹਿ ਗਿਆ, ਵੀ ਆਏ ਕਿਉਂ ਨਹੀਂ। ਵੱਡੇ ਵੱਡੇ ਪੰਡਤਾਂ ਨੂੰ ਸੱਦ ਲਿਆ ਦੇਖੋ, ਪਰ ਇਹ ਮਹਾਤਮਾ ਜੀ ਆਏ ਨਹੀਂ। ਫਿਰ ਉਹਨਾਂ ਨੇ ਪੁੱਛਿਆ ਵੀ ਵਰਤ ਕਿਵੇਂ ਖੋਲ੍ਹਿਆ ਜਾਵੇ। ਪੰਡਤਾਂ ਨੇ ਸੋਚ ਸਮਝ ਕੇ ਕਿਹਾ ਵੀ ਅੰਨ ਛਕਣ ਦੀ ਥਾਂ ਤੁਸੀਂ ਜਲ ਛਕ ਕੇ ਹੀ ਵਰਤ ਖੋਲ੍ਹ ਦਿਓ, ਜੇ ਨਹੀਂ ਆਏ ਤਾਂ ਕੋਈ ਨਹੀਂ, ਆ ਜਾਣਗੇ, ਇੰਨਾ ਨਾ ਉਡੀਕੋ। ਪੰਡਤਾਂ ਦਾ ਹੁਕਮ ਮੰਨ ਕੇ ਰਾਜਾ ਅੰਬਰੀਕ ਨੇ ਆਪਦਾ ਜਿਹੜਾ ਵਰਤ ਸੀਗਾ ਉਹ ਚਰਨਾਮ੍ਰਿਤ ਦੀ ਚੂਲੀ ਛਕ ਕੇ ਖੋਲ੍ਹ ਲਿਆ। ਦੁਰਵਾਸ਼ਾ ਰਿਖੀ ਜਦੋਂ ਪਹੁੰਚੇ ਨਾ ਉੱਥੇ, ਪਤਾ ਲੱਗਿਆ ਵੀ ਅੰਬਰੀਕ ਭਗਤ ਕਾਹਲਾ ਪੈ ਗਿਆ, ਇਹ ਰਾਜਾ ਮੈਨੂੰ ਲੰਗਰ ਛਕਾਏ ਬਿਨਾਂ ਹੀ ਵਰਤ ਖੋਲ੍ਹਤਾ। ਬਹੁਤ ਗੁੱਸੇ 'ਚ ਆ ਗਏ, ਕਹਿਣ ਲੱਗੇ ਅੰਬਰੀਕ ਤੈਨੂੰ ਆਪਣੇ ਜਪ ਤਪ ਦਾ ਬਹੁਤ ਮਾਣ ਆ, ਮੈਂ ਤੇਰਾ ਜਪ ਤਪ ਹੁਣੇ ਨਸ਼ਟ ਕਰ ਦਿੰਨਾ, ਤੂੰ ਮੇਰਾ ਅਪਮਾਨ ਕੀਤਾ ਬਹੁਤ ਜ਼ਿਆਦਾ। ਰਾਜੇ ਨੇ ਆਪਣੇ ਵੱਲੋਂ ਜਿਹੜੀ ਹੋਈ ਭੁੱਲ ਸੀ ਉਹਦੀ ਮਾਫੀ ਮੰਗੀ ਆ, ਚਰਨਾਂ 'ਤੇ ਨਮਸਕਾਰ ਕੀਤਾ, ਪਰ ਦੁਰਵਾਸ਼ਾ ਰਿਖੀ ਜਿਹੜਾ ਸੀ ਉਹਦਾ ਕ੍ਰੋਧ ਮੱਠਾ ਨਾ ਪਿਆ। ਬਹੁਤ ਜ਼ਿਆਦਾ ਗੁੱਸੇ 'ਚ ਆਏ ਆ। ਆਪਣੀਆਂ ਜਟਾਂ ਦੇ ਵਿੱਚੋਂ ਕੁਝ ਲਿਟਾਂ ਪੁੱਟੀਆਂ ਨੇ, ਧਰਤੀ 'ਤੇ ਪਟਕਾ ਕੇ ਸੁੱਟੀਆਂ ਨੇ, ਜਿਹ 'ਚੋਂ ਅੱਗ ਨਿਕਲੀ ਆ, ਜਿਹਨੂੰ ਵੇਖ ਕੇ ਮੰਤਰੀ ਤਾਂ ਸਾਰੇ ਭੱਜ ਗਏ ਰਾਜੇ ਦੇ, ਨਗਰ ਦੇ ਲੋਕਾਂ 'ਚ ਵੀ ਭਾਜੜ ਪੈ ਗਈ ਆ, ਕਿਉਂਕਿ ਸਾਰਿਆਂ ਨੇ ਪ੍ਰਤਾਪ ਸੁਣਿਆ ਹੋਇਆ ਸੀਗਾ ਬਹੁਤ ਜ਼ਿਆਦਾ। ਗੁਰਮੁਖੋ, ਬਾਣੀ 'ਚ ਵੀ ਇਹ ਪੰਕਤੀਆਂ ਆਉਂਦੀਆਂ ਨਾ, ਜਿਉ ਅੰਬਰੀਕ ਅਮਰਾ ਪਦ ਪਾਏ, ਸਤਿਗੁਰ ਮੁਖ ਬਚਨ ਧਿਆਵੈ ਗੋ। ਤਾਂ ਇਹ ਜਿਹੜੀ ਕ੍ਰੋਧ ਦੀ ਗੱਲ ਆਪਾਂ ਕਰਦੇ ਹਾਂ ਵੀ ਇਹ ਭਗਤਮਾਲ ਦੀ ਕਥਾ ਵੀ ਬੰਦਾ ਜਿਹੜਾ ਹੈ ਕਈ ਵਾਰੀ ਗੁੱਸੇ 'ਚ ਇੰਨਾ ਆ ਜਾਂਦਾ ਉਹਨੂੰ ਪਤਾ ਨਹੀਂ ਲੱਗਦਾ। ਤੇ ਉਹ ਤਾਂ ਰਿਸ਼ੀ ਸੀਗੇ, ਲੋਕ ਆਪਸ ਵਿੱਚ ਗੱਲਾਂ ਕਰਨ ਲੱਗ ਗਏ ਆ। ਕੁਝ ਲੋਕ ਤਾਂ ਅੱਗ ਤੋਂ ਡਰਦੇ ਡਰਦੇ ਵੀ ਅੱਗ ਅੱਗੇ ਵਧੂਗੀ ਜਿਹੜੇ ਨੇ ਅੱਗ ਲਾਈ ਆ, ਕੋਠਿਆਂ ਤੇ ਚੜ੍ਹ ਗਏ ਆ। ਕਹਿੰਦੇ ਜਿਵੇਂ ਹਨੂਮਾਨ ਨੇ ਲੰਕਾ ਸਾੜੀ ਸੀ ਨਾ, ਇਉਂ ਅੱਜ ਰਿਖੀ ਨੇ ਆਪਣਾ ਨਗਰ ਸਾੜ ਦੇਣਾ। ਡਰ ਗਏ। ਪਰ ਅੰਬਰੀਕ ਭਗਤ ਜੀ ਨਿਰਭੈ ਹੋ ਕੇ ਰਾਮ ਰਾਮ ਜਪਦੇ ਰਹੇ ਉੱਤੇ, ਬਿਲਕੁਲ ਵੀ ਨਹੀਂ ਡਰੇ। ਲੋਕ ਗੱਲਾਂ ਕਰਨ ਲੱਗੇ, ਜੇਕਰ ਰਾਜਾ ਅੰਬਰੀਕ ਦੀ ਭਗਵਾਨ ਨੇ ਹੰਕਾਰੀ ਮੁਨੀ ਤੋਂ ਰੱਖਿਆ ਨਾ ਕੀਤੀ, ਅੱਜ ਭਗਵਾਨ ਦੇ ਨਾਮ ਨੂੰ ਲਾਜ ਲੱਗ ਜਾਣੀ ਆ, ਭਗਤ ਦੀ ਬੇਅਦਬੀ ਹੋ ਜੂ। ਇੱਕ ਭਗਤ ਆ, ਰਾਜਾ ਨਹੀਂ, ਇਹ ਭਗਤ ਵੀ ਆ। ਲੋਕ ਨਾ ਇਹੋ ਜਿਹੀਆਂ ਵਿਚਾਰਾਂ ਕਰਦੇ ਰਹਿੰਦੇ ਆ। ਤੇ ਉਦੋਂ ਫਿਰ ਭਗਵਾਨ ਜੀ ਨੇ ਆਪਣਾ ਸੁਦਰਸ਼ਨ ਚੱਕਰ ਭੇਜ ਕੇ ਅੰਬਰੀਕ ਦੀ ਰੱਖਿਆ ਕੀਤੀ ਸੀ। ਸਾਧ ਸੰਗਤ ਜੀ, ਸੁਦਰਸ਼ਨ ਚੱਕਰ ਦੇ ਪਹੁੰਚਦਿਆਂ ਹੀ ਅਗਨੀ ਜਿਹੜੀ ਆ ਸ਼ਾਂਤ ਹੋ ਗਈ। ਦੁਰਵਾਸ਼ਾ ਰਿਸ਼ੀ ਬੜਾ ਘਬਰਾਇਆ, ਕਹਿਣ ਲੱਗਾ ਕਿ ਦੇਖੋ ਵੀ ਹੁਣ ਮੇਰੀ ਜਾਨ ਤੇ ਬਣ ਆਈ ਆ। ਆਪਦੀ ਜਾਨ ਬਚਾਉਣ ਵਾਸਤੇ ਬ੍ਰਹਮੇ ਕੋਲੇ, ਕਦੇ ਸ਼ਿਵ ਕੋਲੇ, ਕਦੇ ਇੰਦਰ ਕੋਲੇ, ਸਾਰਿਆਂ ਕੋਲ, ਦੇਵਤਿਆਂ ਕੋਲ ਆਇਆ, ਸਾਰਿਆਂ ਪਾਸੋਂ ਨਿਰਾਦਰ ਹੀ ਮਿਲਿਆ। ਕਹਿਣ ਲੱਗੇ ਸਾਡੇ ਆਸ਼ਰਮ ਤੋਂ ਬਾਹਰ ਹੋ ਜਾਓ, ਕਿਤੇ ਸਾਡਾ ਆਸ਼ਰਮ ਵੀ ਸੁਦਰਸ਼ਨ ਚੱਕਰ ਦੇ ਨਾਲ ਸੜ ਨਾ ਜਾਵੇ। ਕਰਦੇ ਕਰਦੇ ਫਿਰ ਅਖੀਰ ਵਿਸ਼ਨੂੰ ਭਗਵਾਨ ਕੋਲ ਪਹੁੰਚੇ ਆ ਤੇ ਵਿਸ਼ਨੂੰ ਭਗਵਾਨ ਨੇ ਵੀ ਸਪਸ਼ਟ ਆਖਤਾ ਵੀ ਮੈਂ ਤਾਂ ਭਗਤਾਂ ਦੇ ਧਰੋਹੀ ਦੀ ਰੱਖਿਆ ਨਹੀਂ ਕਰ ਸਕਦਾ, ਵੀ ਮੈਂ ਤਾਂ ਆਪ ਭਗਤਾਂ ਦੇ ਵੱਸ ਹਾਂ, ਮੈਂ ਵੀ ਆਜ਼ਾਦ ਨਹੀਂ, ਮੈਂ ਵੀ ਰੱਬ ਦੇ ਹੁਕਮ ਦਾ ਬੱਧਾ, ਪਰ ਹਾਂ ਇੱਕ ਰਸਤਾ, ਤੇ ਜੇ ਤੂੰ ਗਲ 'ਚ ਪੱਲਾ ਪਾ ਕੇ ਮੂੰਹ 'ਚ ਘਾਹ ਫੜ ਕੇ ਅੰਬਰੀਕ ਰਾਜਾ ਜਿਹੜਾ ਭਗਤ ਵੀ ਆ ਉਹਦੇ ਚਰਨਾਂ 'ਤੇ ਢਹਿ ਕੇ ਮਾਫੀ ਮੰਗ ਲੈ ਤੇ ਉਹ ਤੈਨੂੰ ਮਾਫ ਕਰ ਸਕਦਾ। ਰਿਖੀ ਬੜਾ ਸ਼ਰਮਸਾਰ ਹੋਇਆ। ਅੰਬਰੀਕ ਭਗਤ ਕੋਲ ਪਹੁੰਚਿਆ ਬੜੀ ਅਧੀਨਗੀ ਦੇ ਨਾਲ ਤੇ ਮ- ਭੁੱਲ ਦੀ ਜਿਹੜੀ ਸੀ ਕੀਤੀ ਸੀ, ਵੱਡੀ ਗਲਤੀ ਸੀ ਭਾਈ, ਕਿਸੇ ਦੀ ਨਗਰੀ ਸਾੜ ਦੇਣੀ, ਗੁੱਸੇ ਜਾ ਕੇ ਮਾਫੀ ਮੰਗੀ ਆ ਤੇ ਆਖਿਆ ਸੁਦਰਸ਼ਨ ਚੱਕਰ ਤੋਂ ਮੇਰਾ ਖਹਿੜਾ ਛੁਡਾਓ। ਜਦੋਂ ਅੰਬਰੀਕ ਭਗਤ ਨੇ ਦੇਖਿਆ ਸੁਦਰਸ਼ਨ ਚੱਕਰ ਆ, ਉਹਨਾਂ ਨੇ ਫਿਰ ਬੈਰ ਭਾਵ ਤੋਂ ਉੱਠ ਕੇ ਬੁਰੇ ਦਾ ਭਲਾ ਕਰਨ ਦੀ ਜਿਹੜੀ ਮਰਿਆਦਾ ਹੈ ਭਗਤਾਂ ਵਿੱਚ, ਉਹਦੇ ਵਾਸਤੇ ਸਨਮੁਖ ਹੋ ਕੇ ਨਾ ਚੱਕਰ ਅੱਗੇ ਬੇਨਤੀ ਕੀਤੀ, ਭਗਵਾਨ ਜੀ ਕਿਰਪਾ ਕਰੋ, ਰਿਖੀ ਨੂੰ ਮਾਫ ਕਰ ਦਿਓ। ਉਹਨਾਂ ਨੂੰ ਪਤਾ ਨਹੀਂ ਲੱਗਾ ਉਹ ਕੀ ਕਰ ਰਹੇ ਆ। ਇਵੇਂ ਉਹ ਫਿਰ ਸ਼ਾਂਤ ਹੋ ਗਿਆ। ਦੁਰਵਾਸ਼ਾ ਰਿਖੀ ਨੂੰ ਵੀ ਠੰਡ ਪੈ ਗਈ ਆ। ਸੁਦਰਸ਼ਨ ਚੱਕਰ ਜਿਹੜਾ ਸ਼ਾਂਤ ਸਰੂਪ ਹੋ ਕੇ ਗੁਰੂ ਦੇ ਚਰਨਾਂ ਵਿੱਚ ਪ੍ਰਭੂ ਦੇ ਪਹੁੰਚ ਗਿਆ, ਭਗਵਾਨ ਦੇ। ਤਾਂ ਭਗਤ ਅੰਬਰੀਕ ਜੀ ਨੇ ਦੁਰਵਾਸ਼ਾ ਜੀ ਨੂੰ ਆਖਿਆ ਵੀ ਲੰਗਰ ਛਕੋ। ਰਿਖੀ ਨੇ ਆਖਿਆ ਰਾਜਾ ਜੀ ਪਹਿਲਾਂ ਆਪ ਛਕੋ, ਫੇਰ ਮੈਂ ਆਪ ਦਾ ਸੀਤ ਪ੍ਰਸ਼ਾਦ ਛਕੂੰਗਾ। ਭਗਤ ਜੀ ਇਹ ਗੱਲ ਪ੍ਰਵਾਨ ਨਾ ਕਰਨ। ਅੰਤ ਬਹੁਤ ਆਖਣ ਤੇ ਅੰਬਰੀਕ ਨੂੰ ਲੰਗਰ ਛਕਣਾ ਪਿਆ। ਪਿੱਛੋਂ ਰਿਸ਼ੀ ਦੁਰਵਾਸ਼ਾ ਨੇ ਅਭਿਮਾਨ ਆਪਦਾ ਲਾਹ ਕੇ ਛਕਿਆ ਸੀ। ਪ੍ਰੇਮ ਨਾਲ ਅੰਬਰੀਕ ਭਗਤ ਜੀ ਨੂੰ ਦੁਰਵਾਸ਼ਾ ਨੇ ਛਾਤੀ ਨਾਲ ਲਾਇਆ ਤੇ ਭਗਤਾਂ ਜੀ ਪਾਸੋਂ ਜਿਹੜੇ ਆਪਦੀ ਜਿਹੜੀ ਭੁੱਲ ਆ ਰੱਬ ਦੇ ਪਿਆਰਿਆਂ ਪਾਸੋਂ ਅੰਬਰੀਕ ਭਗਤ ਤੋਂ ਬਖਸ਼ਾਈ ਸੀ। ਇਹ ਖੇਡ ਦੇ ਨਾਲ ਅੰਬਰੀਕ ਦੀ ਜਿਹੜੀ ਸੀ ਚਾਰੇ ਪਾਸੇ ਸੋਭਾ ਫੈਲ ਗਈ। ਬੜੇ ਅਦਬ ਸਤਿਕਾਰ ਨਾਲ ਉਹਨੇ ਰਿਸ਼ੀ ਨੂੰ ਵਿਦਾ ਕੀਤਾ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਕਈ ਵਾਰੀ ਜਿਹੜੇ ਬਹੁਤੇ ਮਹਾਤਮਾ ਜਨ ਹੁੰਦੇ ਆ, ਉਹ ਵੀ ਕ੍ਰੋਧ ਵਿੱਚ ਆ ਕੇ ਨਾ ਇਹੋ ਜਿਹੀਆਂ ਗਲਤੀਆਂ ਕਰ ਲੈਂਦੇ ਆ। ਇਹ ਗਲਤੀਆਂ ਸਾਡੇ ਤੋਂ ਹੋਣੀਆਂ ਨਹੀਂ ਚਾਹੀਦੀਆਂ। ਮਨ ਤਨ ਅੰਤਰ ਹਰ ਹਰ ਮੰਤ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਪੜ੍ਹਦੇ ਹਾਂ ਨਾ, ਸੁਣਦੇ ਵੀ ਹਾਂ ਜਪਜੀ ਸਾਹਿਬ ਦੀ ਬਾਣੀ ਵਿੱਚ। ਇਸ ਕਰਕੇ ਜਿਹੜੇ ਭਗਤ ਹੁੰਦੇ ਆ ਉਹ ਸਰਬੱਤ ਦਾ ਭਲਾ ਹੀ ਮੰਗਦੇ ਹੁੰਦੇ ਆ। ਉਹਨਾਂ ਨੂੰ ਵਿਸ਼ਵਾਸ ਹੁੰਦਾ ਵੀ ਆਪਾਂ ਰੱਬ ਦਾ ਦਿੱਤਾ ਖਾਂਦੇ ਹਾਂ। ਕਈ ਵਾਰੀ ਜਿਵੇਂ ਹੰਕਾਰ ਹੋ ਗਿਆ ਸੀ ਉਹ ਸੱਜਣ ਨੂੰ, ਡਾਕੂਆਂ ਨੇ ਫਿਰ ਚਪੇੜਾਂ ਮਾਰ ਕੇ ਉਹਨੂੰ ਲੰਗਰ ਛਕਾਇਆ। ਤਾਂ ਸਾਨੂੰ ਭਾਈ ਭਗਵਾਨ ਦੀ ਜਿਹੜੀ ਰਜ਼ਾ ਹੈ ਉਹਦੇ ਵਿੱਚ ਹੀ ਰਹਿਣਾ ਚਾਹੀਦਾ। ਹੁਣ ਦੇਖੋ ਕੁਝ ਲੋਕ ਆ ਜਿਹੜੇ ਵਰਤ ਰੱਖਦੇ ਆ। ਦੇਖੋ ਸਿੱਖ ਧਰਮ ਦੇ ਵਿੱਚ ਇਹ ਚੀਜ਼ ਦੀ ਮਨਾਹੀ ਕੀਤੀ ਹੋਈ ਆ ਸਤਿਗੁਰ ਨੇ। ਬਚਨ ਕਰਦੇ ਆ, ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਛੋਡੇ ਅੰਨ ਕਰੇ ਪਖੰਡ, ਜਿਹੜੇ ਲੋਕ ਅੰਨ ਛੱਡ ਕੇ ਪਖੰਡ ਕਰਦੇ ਆ। ਦੇਖੋ ਸਰੀਰ ਦੇ ਸਿਹਤ ਵਾਸਤੇ ਵੈਸੇ ਕੁਝ ਦਿਨ ਨਾ ਖਾਣਾ, ਇੱਕ ਦਿਨ ਛੱਡ ਦੇਣਾ, ਉਹ ਗੱਲ ਹੋਰ ਆ। ਪਰ ਕਹਿਣਾ ਵੀ ਭੁੱਖੇ ਰਹਿ ਕੇ ਰੱਬ ਮਿਲੂਗਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਕਰਨੀ, ਉਹ ਮਰਿਆਦਾ ਵਿੱਚ ਹੈ ਨਹੀਂ। ਜਿਹੜੇ ਲੋਕ ਭਗਤ ਜੀ ਕਹਿੰਦੇ ਕਬੀਰ ਸਾਹਿਬ ਜੀ ਅੰਨ ਛੱਡਦੇ ਆ, ਪਖੰਡ ਕਰਦੇ ਆ, ਕੁਝ ਬੀਬੀਆਂ ਵੀ ਇੱਦਾਂ ਕਰਦੀਆਂ ਨੇ, ਉਹ ਉਹਨਾਂ ਕੁਚੱਜੀਆਂ ਜਨਾਨੀਆਂ ਵਾਂਗ ਹੁੰਦੀਆਂ ਨੇ ਜੋ ਨਾ ਤਾਂ ਸੁਹਾਗਣਾਂ ਵਿੱਚ ਨੇ ਅਤੇ ਨਾ ਹੀ ਵਿਧਵਾ ਵਿੱਚ ਨੇ। ਗੁਰਮੁਖ ਪਿਆਰਿਓ, ਨਾ ਤਾਂ ਉਹਨਾਂ ਨੂੰ ਕਹਿ ਸਕਦੇ ਸੁਹਾਗਣ ਨਾ ਵਿਧਵਾ। ਜਗ ਮੈਂ ਬਕਤੇ ਦੂਧਾ ਧਾਰੀ। ਅੰਨ ਛੱਡਣ ਵਾਲੇ ਸਾਧੂ ਆ, ਲੋਕਾਂ ਵਿੱਚ ਆਖਦੇ ਫਿਰਦੇ ਆ ਅਸੀਂ ਨਿਰਾ ਦੁੱਧ ਪੀ ਕੇ ਹੀ ਨਿਰਵਾਹ ਕਰਦੇ ਹਾਂ। ਗੁਪਤੀ ਖਾਵੇ ਵਟਕਾ ਸਾਰੀ। ਚੋਰੀ ਚੋਰੀ ਨਾ ਬੜਾ ਕੁਝ ਖਾਈ ਜਾਂਦੇ ਆ। ਦੇਖੋ ਅੰਨੈ ਬਿਨਾਂ ਨਾ ਹੋਏ ਸਕਾਲ, ਅੰਨ ਤੋਂ ਬਿਨਾਂ ਬੰਦਾ ਰਹਿ ਜੂਗਾ ਜੀ? ਇੱਕ ਦਿਨ ਛੱਡ ਦਾਂਗੇ, ਦੋ ਦਿਨ ਛੱਡ ਦਾਂਗੇ, ਮੁੜ ਕੇ ਤਾਂ ਰੋਟੀ ਖਾਣੀ ਪੈਣੀ ਆ ਨਾ। ਤਜਿਐ ਅੰਨ ਨਾ ਮਿਲੈ ਗੋਪਾਲ, ਅੰਨ ਛੱਡਿਆਂ ਰੱਬ ਨਹੀਂ ਮਿਲਦਾ। ਕਹੋ ਕਬੀਰ ਹਮ ਐਸੇ ਜਾਣਿਆ। ਭਗਤ ਜੀ ਕਹਿੰਦੇ ਅਸੀਂ ਤਾਂ ਭਾਈ ਇਹ ਜਾਣ ਲਿਆ, ਨਿਸ਼ਚਾ ਕਰ ਲੋ ਇਹ ਗੱਲ ਤੇ। ਧੰਨ ਅਨਾਦ ਠਾਕੁਰ ਮਨ ਮਾਨਿਆ, ਮੁਬਾਰਕ ਆ ਉਹ ਅਨਾਜ ਨੂੰ ਜਿਹਨੂੰ ਖਾਧਿਆਂ ਸਿਮਰਨ ਕਰਕੇ ਰੱਬ ਨਾਲ ਜੁੜਿਆ ਜਾਂਦਾ। ਮੁਬਾਰਕ ਆ ਉਹ ਇਹੋ ਜਿਹਾ ਅਨਾਜ ਜਿਹਨੂੰ ਆਪਾਂ ਖਾਂਦੇ ਹਾਂ, ਪੇਟ ਵਿੱਚ ਜਾਂਦਾ ਤੇ ਰੱਬ ਰੱਬ ਕਰਦੇ ਹਾਂ। ਧੰਨ ਗੋਪਾਲ ਧੰਨ ਗੁਰਦੇਵ, ਧੰਨ ਆ ਵਾਹਿਗੁਰੂ ਧਰਤੀ ਨੂੰ ਪਾਲਣ ਵਾਲਾ, ਧੰਨ ਆ ਉਹ ਵਾਹਿਗੁਰੂ ਜਿਹੜਾ ਅੰਨ ਪੈਦਾ ਕਰਦਾ। ਧੰਨ ਅਨਾਦ ਭੂਖੇ ਕਵਲ ਟਹਿਕੇਵ, ਧੰਨ ਆ ਅੰਨ ਜਿਹਦੇ ਨਾਲ ਭੁੱਖੇ ਬੰਦੇ ਦਾ ਢਿੱਡ ਭਰਦਾ।
ਦੇਖੋ ਗੁਰਮੁਖੋ, ਕਿੰਨੀਆਂ ਸੁੰਦਰ ਬਚਨ ਜਿਹੜੇ ਆ ਭਗਤਾਂ ਨੇ ਕਰ ਦਿੱਤੇ ਆ, ਪਰ ਲੋੜ ਆ ਇਹਨਾਂ ਨੂੰ ਕਮਾਉਣ ਦੀ। ਗੋਂਡ ਰਾਗ ਵਿੱਚ ਬੜਾ ਕੁਝ ਉਹਨਾਂ ਨੇ ਸਾਨੂੰ ਸਮਝਾਇਆ। ਧੰਨ ਹੋਏ ਸੰਤ ਜਿਨ ਐਸੀ ਜਾਨੀ, ਉਹ ਸੰਤ ਵੀ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇਹ ਸਮਝ ਆ ਗਈ ਆ ਕਿ ਅੰਨ ਦਾ ਸਤਿਕਾਰ ਕਰਨਾ ਚਾਹੀਦਾ। ਧੰਨਤਾ ਦੇ ਯੋਗ ਆ ਮਹਾਂਪੁਰਖ, ਤਿਨ ਕੋ ਮਿਲਵੋ ਸਾਰੰਗ ਪਾਨੀ। ਜਿਹੜੇ ਅੰਨ ਖਾਂਦੇ ਆ, ਰੋਟੀ ਖਾਣ ਤੋਂ ਪਹਿਲਾਂ ਅਰਦਾਸ ਕਰਦੇ ਆ, ਪ੍ਰਸ਼ਾਦਾ ਛਕਣ ਤੋਂ ਬਾਅਦ ਅਰਦਾਸ ਕਰਦੇ ਆ, ਧੰਨਤਾ ਦੇ ਯੋਗ ਆ, ਉਹਨਾਂ ਨੂੰ ਪਰਮਾਤਮਾ ਮਿਲ ਜਾਂਦਾ ਹੈ। ਆਦਿ ਪੁਰਖ ਤੇ ਹੋਏ ਅਨਾਦ, ਪੂਰਬਲੇ ਕਰਮ ਵੀ ਬੰਦੇ ਦੇ ਹੁੰਦੇ ਆ। ਭਾਈ ਦੇਖੋ, ਪਰਮਾਤਮਾ ਜਿਹੜਾ ਜੀਆਂ ਨੂੰ ਪੈਦਾ ਕਰਦਾ, ਉਹਨਾਂ ਦਾ ਰਿਜ਼ਕ ਅੰਨ, ਜਪਿਐ ਨਾਮ ਅੰਨ ਕੈ ਸਾਦ। ਪਰਮਾਤਮਾ ਦਾ ਨਾਮ ਵੀ ਅੰਨ ਖਾਧਿਆਂ ਜਪਿਆ ਜਾ ਸਕਦਾ। ਭੁੱਖੇ ਬੰਦੇ ਨੂੰ ਪੁੱਛੋਗੇ ਦੋ ਤੇ ਦੋ ਕੀ ਆ, ਕਹੇਗਾ ਚਾਰ ਰੋਟੀਆਂ। ਜਪੀਐ ਨਾਮ ਜਪੀਐ ਅੰਨ, ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ, ਰੋਟੀ ਦਾ ਸਤਿਕਾਰ ਕਰਨਾ ਚਾਹੀਦਾ। ਇਸ ਕਰਕੇ ਅੰਬੈ ਕੈ ਸੰਗ ਨੀਕਾ ਬੰਨ, ਅਨਾਜ ਆ, ਪਾਣੀ ਆ, ਇਹ ਉਹ ਚੀਜ਼ ਆ ਜਿਹਦੇ ਨਾਲ ਸਰੀਰ ਦੀ ਗੱਡੀ ਚੱਲਦੀ ਆ। ਗੁਰਮੁਖੋ, ਇਸ ਕਰਕੇ ਵਰਤ ਰੱਖਣੇ, ਹੋਰ ਚੀਜ਼ਾਂ ਕਰੀ ਜਾਣੀਆਂ, ਕਹਿ ਦੇਣਾ ਮੈਂ ਰੱਬ ਦਾ ਦਿੱਤਾ ਨਹੀਂ ਖਾਂਦਾ, ਇਹ ਨਾ ਸ਼ੁਕਰਿਆਂ ਵਾਲੀਆਂ ਗੱਲਾਂ ਨੇ। ਤੇ ਗੱਲ ਗੱਲ ਤੇ ਕ੍ਰੋਧ ਕਰੀ ਜਾਣਾ। ਦੋ ਸਾਖੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ। ਅੰਨੇ ਬਾਹਰ ਜੋ ਨਰ ਹੋਵੇ, ਕਹਿ ਦੇਣਾ ਮੈਂ ਤਾਂ ਜੀ ਵਰਤ ਰੱਖਿਆ, ਅੰਨ ਤੋਂ ਪਰਹੇਜ਼ ਕਰਨਾ। ਤੀਨ ਭਵਨ ਮੈਂ ਆਪਣੀ ਖੋਵੇ, ਤਿੰਨਾਂ ਜਹਾਨਾਂ ਵਿੱਚ ਆਪਦੀ ਇੱਜ਼ਤ ਗਵਾਉਣ ਵਾਂਗ ਆ। ਉਹ ਤਿੰਨ ਜਹਾਨ ਆ ਜਿਹੜੇ, ਉਹਦੇ ਵਿੱਚ ਬੰਦਾ ਆਪਦੀ ਇੱਜ਼ਤ ਗਵਾ ਲੈਂਦਾ, ਜਿਹੜੇ ਲੋਕ ਇੱਦਾਂ ਕਰਦੇ ਆ। ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਹੋਏ ਰੰਡ। ਤਾਂ ਸਾਨੂੰ ਥੋੜ੍ਹਾ ਜਿਹਾ ਸੋਚਣਾ ਪਵੇਗਾ ਗੁਰਮੁਖ ਪਿਆਰਿਓ, ਇਹ ਜੋ ਸਤਿਗੁਰੂ ਜੀ ਸਾਨੂੰ ਜਿਹੜੇ ਕੰਮਾਂ ਤੋਂ ਰੋਕਦੇ ਆ, ਉਹ ਕੰਮ ਸਾਨੂੰ ਕਦੇ ਵੀ ਭੁੱਲ ਕੇ ਨਹੀਂ ਕਰਨੇ ਚਾਹੀਦੇ। ਜੇ ਕਰਾਂਗੇ ਉਹਦੇ ਨਾਲ ਸਾਨੂੰ ਬੜਾ ਦੁੱਖ ਲੱਗੇਗਾ। ਇਹੀ ਗੁਰੂ ਗਰੀਬ ਨਵਾਜ ਸਤਿਗੁਰੂ ਅੱਗੇ ਬੇਨਤੀਆਂ ਹਨ। ਉਹਨਾਂ ਦੇ ਚਰਨਾਂ ਵਿੱਚ ਦੇਖੋ, ਉਹ ਸੱਜਣ ਪਿਆਰਾ ਮੰਨਦਾ ਨਹੀਂ ਸੀ ਕਿ ਮੈਂ ਰੱਬ ਦਾ ਦਿੱਤਾ ਖਾਨਾ। ਜੇ ਮਿਹਨਤ ਵੀ ਆਪਾਂ ਤਦ ਹੀ ਕਰਾਂਗੇ ਨਾ ਜੇ ਸਵਾਸ ਹੋਣਗੇ। ਮੰਨਦੇ ਹਾਂ ਵੀ ਮਿਹਨਤ ਕਰਦੇ ਹਾਂ ਪੈਸਾ ਆਉਂਦਾ, ਜੇ ਸਾਹ ਹੀ ਨਾ ਦਿੱਤੇ ਰੱਬ ਨੇ, ਕੀ ਆਪਾਂ ਕਦੇ ਕੁਝ ਕਰ ਸਕਦੇ ਹਾਂ? ਨਹੀਂ ਕਰ ਸਕਦੇ। ਉਹ ਸਾਹ ਦਿੰਦਾ, ਆਪਾਂ ਜਾਗਦੇ ਹਾਂ, ਉੱਦਮ ਕਰਦੇ ਹਾਂ। ਜੇ ਸਾਹ ਹੀ ਨਾ ਦੇਵੇ, ਐਡੀ ਵੱਡੀ ਚੀਜ਼ ਉਹ ਕਰ ਰਿਹਾ, ਫੇਰ ਆਪਾਂ ਨਿੱਕੀਆਂ ਮੋਟੀਆਂ ਚੀਜ਼ਾਂ ਕਰਦੇ ਹਾਂ। ਲੋੜ ਅੱਜ ਇਹਨਾਂ ਗੱਲਾਂ ਨੂੰ ਦਿਲ 'ਚ ਲਿਖਣ ਦੀ, ਵਸਾਉਣ ਦੀ, ਨਾਮ ਦੀ ਕਮਾਈ ਕਰਨ ਦੀ। ਦੋ ਸਾਖੀਆਂ ਆਪ ਨਾਲ ਸਾਂਝੀਆਂ ਕੀਤੀਆਂ ਨੇ।
ਅਸੀਂ ਵੀ ਅੰਬਰੀਕ ਰਾਜਾ ਸੀ, ਦੇਖੋ ਚ ਕਿੰਨੀ ਨਿਮਰਤਾ ਸੀ, ਉਹਦੇ ਵਾਂਗ ਹੀ ਆਪਣੀ ਜ਼ਿੰਦਗੀ ਬਣਾਉਣੀ ਆ, ਨੀਵੇਂ ਹੋ ਕੇ ਚੱਲਣਾ ਹੈ। ਦੁਰਵਾਸਾ ਰਿਖੀ ਬਹੁਤ ਬੰਦਗੀ ਵਾਲਾ ਸੀ, ਪਰ ਹਜੇ ਵੀ ਉਹਦਾ ਗੁੱਸਾ ਠੰਡਾ ਨਹੀਂ ਸੀ ਹੋਇਆ। ਕਿਵੇਂ ਭਗਵਾਨ ਜੀ ਨੇ ਫਿਰ ਤੇ ਉਹ ਸਾਰੀ ਗੱਲਬਾਤ ਜਿਹੜੀ ਆਪਦੇ ਭਗਤਾਂ ਦੀ ਸਦਾ ਜਿਹੜੀ ਲਾਜ ਰੱਖਣੀ ਹੁੰਦੀ ਆ, ਉਹ ਵੀ ਰੱਖ ਲਈ ਆ। ਤਾਂ ਇਹ ਬਹੁਤ ਵੱਡੀ ਪ੍ਰੇਰਨਾਦਾਇਕ ਸਾਖੀਆਂ ਹਨ, ਸਾਨੂੰ ਆਪ ਵੀ ਇਹ ਸੁਣਨੀਆਂ ਚਾਹੀਦੀਆਂ ਗੌਰ ਦੇ ਨਾਲ, ਅਮਲ ਵੀ ਕਮਾਉਣੇ ਚਾਹੀਦੇ ਆ, ਦੂਜਿਆਂ ਨਾਲ ਵੀ ਇਹ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ। ਅੱਜ ਦੇ ਦੀਵਾਨ ਦੇ ਵਿੱਚ ਆਪ ਜੀ ਨਾਲ ਇਤਨੀਆਂ ਹੀ ਬੇਨਤੀਆਂ ਹਨ। ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ ਜੀ, ਤੇਰਾਂ ਪੋਹ ਹੈ ਅੱਜ, ਤੇ ਅੱਜ ਦੇ ਦਿਨ ਹੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਸਰਹੰਦ ਦੀਆਂ ਦੀਵਾਰਾਂ ਵਿੱਚ ਆਪਾਂ ਕਹਿੰਦੇ ਹਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਤਾਂ ਸਾਡੇ ਵੱਡੇ ਬਾਬੇ ਸੀ ਜਿਨ੍ਹਾਂ ਨੇ ਉਹ ਕਰ ਦਿਖਾ ਦਿੱਤਾ ਜਿਹਦੇ ਨਾਲ ਸਿੱਖ ਇਤਿਹਾਸ ਵਿੱਚ ਨਵਾਂ ਮੋੜ ਆਇਆ। ਸਾਨੂੰ ਵੱਧ ਤੋਂ ਵੱਧ ਵਾਹਿਗੁਰੂ ਮੰਤਰ ਵਾਹਿਗੁਰੂ ਮੰਤਰ ਜਪਣਾ ਚਾਹੀਦਾ ਹੈ, ਮੂਲ ਮੰਤਰ ਜਪਣਾ ਚਾਹੀਦਾ, ਉਹਨਾਂ ਦੀ ਯਾਦ ਵਿੱਚ ਪਾਠ ਕਰਨਾ ਚਾਹੀਦਾ, ਬੱਚਿਆਂ ਨੂੰ ਇਹ ਇਤਿਹਾਸ ਜ਼ਰੂਰ ਦੱਸਣਾ ਚਾਹੀਦਾ ਹੈ। ਫਤਿਹਗੜ੍ਹ ਸਾਹਿਬ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ। ਭੁੱਲ ਚੁੱਕ ਦੀ ਖਿਮਾ ਜੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਸਾਂਝੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਸਤਿਗੁਰੂ ਜੀ ਰਹਿਮਤਾਂ ਕਰਨੀਆਂ, ਸਰਬੱਤ ਸੰਗਤਾਂ ਦਾ ਹੀ ਭਲਾ ਕਰਨਾ, ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।